kisan andolan 2.0 ਦੇ ਵਿੱਚ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਤੇ ਦਿੱਲੀ ਕੂਚ ਦਾ ਉਹਨਾਂ ਨੇ ਐਲਾਨ ਕੀਤਾ ਹੋਇਆ। ਹਾਲਾਂਕਿ ਇਹ 2 ਦਿਨ ਦੇ ਲਈ ਟਾਲਿਆ ਵੀ ਗਿਆ, ਪਰ kisan andolan ਦੌਰਾਨ ਜੋ ਪੁਲਿਸ ਨੇ ਕਿਸਾਨਾਂ ਤੇ ਤਸ਼ੱਦਦ ਢਾਇਆ, ਉਸ ਦੀਆਂ ਤਸਵੀਰਾਂ ਬੇਹੱਦ ਭਿਆਨਕ ਨੇ। ਉਧਰ ਹੀ Haryana Police ਤੇ ਅਰਧ ਸੈਨਿਕ ਬਲਾਂ ਵੱਲੋਂ ਪੰਜਾਬ ਦੀ ਹੱਦ ਅੰਦਰ ਆ ਕੇ ਜ਼ੁਲਮ ਢਾਇਆ ਗਿਆ। ਵਾਹਨਾਂ ਦੀ ਭੰਨ-ਤੋੜ ਕੀਤੀ ਗਈ। ਪੀਣ ਵਾਲੇ ਪਾਣੀ ਦੀਆਂ ਟੈਂਕੀਆਂ ਵਿੱਚ ਕਿਹਾ ਜਾ ਰਿਹਾ ਸੀ ਕਿ ਦਵਾਈ ਵੀ ਮਿਲਾਈ ਗਈ ਹੈ। ਮੈਡੀਕਲ ਸਮਾਨ ਵੀ ਇੱਧਰ ਉੱਧਰ ਸੁੱਟਿਆ ਗਿਆ। ਕਿਸਾਨਾਂ ਨੂੰ ਕੁੱਟ-ਕੁੱਟ ਕੇ ਖੇਤਾਂ ਦੇ ਵਿੱਚ ਵੀ ਕਿਹਾ ਗਿਆ ਕਿ ਸੁੱਟਿਆ ਗਿਆ। ਇਹ ਦਾਅਵਾ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਹੀ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਘਰਾਂ ਤੇ ਵਾਹਨਾਂ ਤੇ ਕਾਲੇ ਝੰਡੇ ਲਾਉਣ ਦੀ ਹੁਣ ਅਪੀਲ ਕਰ ਦਿੱਤੀ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇੱਕ ਵੀਡੀਓ ਜਾਰੀ ਕਰਦਿਆਂ ਕਿਹਾ ਕਿ ਬੀਤੀ ਸ਼ਾਮ ਮੀਟਿੰਗ ਹੋਈ। ਇਹ ਸੁਣ ਕੇ ਹੈਰਾਨੀ ਹੋਈ ਕਿ Haryana Police ਤੇ ਅਰਧ ਸੈਨਿਕ ਬਲਾਂ ਨੇ ਪੰਜਾਬ ਦੀ ਹੱਦ ਅੰਦਰ ਆ ਕੇ ਬਰਬਰਤਾ ਕੀਤੀ, ਵਾਹਨਾਂ ਦੀ ਭੰਨ-ਤੋੜ ਕੀਤੀ, ਪੀਣ ਵਾਲੇ ਪਾਣੀ ਦੀਆਂ ਟੈਂਕੀਆਂ ਦੇ ਵਿੱਚ ਦਵਾਈਆਂ ਮਿਲਾਈਆਂ ਤੇ ਮੈਡੀਕਲ ਸਮਾਨ ਵੀ ਲੁੱਟਿਆ ਗਿਆ। ਉਹਨਾਂ ਨੇ ਕਿਹਾ ਕਿ ਖਨੌਰੀ ਸਰਹੱਦ ਤੋਂ ਲਾਪਤਾ ਨੌਜਵਾਨ ਰੋਹਤਕ ਪੀਜੀਆਈ ਤੋਂ ਮਿਲਿਆ। ਇੰਨਾ ਹੀ ਨਹੀਂ, ਕਿਸਾਨਾਂ ਨੂੰ ਕਿਹਾ ਗਿਆ ਕਿ ਕੁੱਟ-ਕੁੱਟ ਕੇ ਖੇਤਾਂ ਵਿੱਚ ਵੀ ਸੁੱਟਿਆ ਗਿਆ ਸੀ। ਇਸ ਦੇ ਵਿਰੋਧ ਵਿੱਚ ਉਹਨਾਂ ਕਿਹਾ ਕਿ ਅੱਜ ਸਮੂਹ ਪੰਜਾਬ ਵਾਸੀਆਂ ਨੂੰ ਘਰਾਂ ਤੇ ਵਾਹਨਾਂ ਤੇ ਕਾਲੇ ਝੰਡੇ ਲਾ ਕੇ ਰੋਸ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਦਰਅਸਲ ਖਨੌਰੀ ਬਾਰਡਰ ਤੇ ਨੌਜਵਾਨ ਕਿਸਾਨ Shubhkaran Singh ਬੱਲੋ ਨੂੰ ਗੋਲੀ ਲੱਗਣ ਸਮੇਤ ਸ਼ੰਭੂ ਤੇ ਖਨੌਰੀ ਸਰਹੱਦ ਵਿੱਚ Haryana Police ਵੱਲੋਂ ਪੰਜਾਬ ਦੇ ਖੇਤਰ 'ਚ ਦਾਖਲ ਹੋ ਕੇ ਕਿਸਾਨਾਂ ਦੀ ਕੁੱਟਮਾਰ ਤੇ ਟਰੈਕਟਰ ਦੀ ਭੰਨਤੋੜ ਕਰਨ ਦੀ ਕਾਰਵਾਈ ਦਾ ਗੰਭੀਰ ਨੋਟਿਸ ਲੈਂਦਿਆਂ ਕਿਸਾਨ ਨੇਤਾਵਾਂ ਨੇ ਇਸ ਨੂੰ ਗੈਰ ਸੰਵਿਧਾਨਕ, ਗੈਰ ਜਮਹੂਰੀ ਅਤੇ ਅਪਰਾਧਕ ਘਟਨਾ ਗਰਦਾਨਿਆ। ਦਿੱਲੀ ਕੂਚ ਤਹਿਤ ਸ਼ੰਭੂ ਤੇ ਖਨੌਰੀ ਵਿੱਚ ਕਿਸਾਨ ਧਰਨਿਆਂ ਦੀ ਅਗਵਾਈ ਕਰ ਰਹੇ ਕਿਸਾਨ ਆਗੂਆਂ ਸਰਵਣ ਸਿੰਘ ਪੰਧੇਰ, jagjit singh dallewal ਤੇ ਸੁਰਜੀਤ ਸਿੰਘ ਫੂਲ ਨੇ ਇਸ ਘਟਨਾ ਦੇ ਰੋਸ ਵਜੋਂ ਸਮੁੱਚੀ ਲੋਕਾਈ, ਖਾਸ ਕਰਕੇ ਪੰਜਾਬੀਆਂ ਨੂੰ ਅੱਜ ਤੋਂ ਹੀ ਆਪਣੇ ਘਰਾਂ, ਦੁਕਾਨਾਂ, ਕਾਰੋਬਾਰੀ ਸਥਾਨਾਂ ਸਮੇਤ ਵਾਹਨਾਂ ਤੇ ਕਾਲੇ ਝੰਡੇ ਲਾਉਣ ਦਾ ਸੱਦਾ ਦਿੱਤਾ ਗਿਆ। ਉਹਨਾਂ ਕਿਹਾ ਕਿ Haryana Police ਦੀ ਇਸ ਕਾਰਵਾਈ ਕਰਕੇ 21 ਫਰਵਰੀ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਵੇਗਾ। ਉਹਨਾਂ ਦਾ ਕਹਿਣਾ ਸੀ ਕਿ ਦੁੱਖ ਦੀ ਗੱਲ ਹੈ ਕਿ ਭਾਰੀ ਤਸ਼ੱਦਦ ਸਹਿਣ ਦੇ ਬਾਵਜੂਦ ਕਿਸਾਨਾਂ ਨੇ Haryana Police ਵੱਲ ਇੱਕ ਰੋੜਾ ਤੱਕ ਵੀ ਨਹੀਂ ਸੁੱਟਿਆ, ਪਰ ਇਸ ਦੇ ਉਲਟ ਉਹਨਾਂ ਨੇ ਸਾਡੇ ਇੱਕ ਨੌਜਵਾਨ ਕਿਸਾਨ ਦੀ ਜਾਨ ਹੀ ਲੈ ਲਈ। ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਪਹਿਲੇ ਦਿਨ ਤੋਂ ਹੀ ਉਹ ਅਮਨ ਤੇ ਸ਼ਾਂਤੀ ਦੇ ਨਾਲ ਆਪਣਾ ਅੰਦੋਲਨ ਚਲਾ ਰਹੇ ਨੇ। ਇੱਕ ਪਾਸੇ ਸਰਕਾਰ ਨੇ ਉਹਨਾਂ ਨਾਲ ਗੱਲਬਾਤ ਦਾ ਦੌਰ ਜਾਰੀ ਰੱਖਿਆ, ਦੂਜੇ ਪਾਸੇ ਉਹਨਾਂ ਦੇ ਰਾਹ ਰੋਕੀ ਬੈਠੀ Haryana Police ਨੇ ਪਹਿਲੇ ਹੀ ਦਿਨ ਤੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਦਾਗੇ ਨੇ।
ਔਰ ਉਹਨਾਂ ਨੇ ਜਿਵੇਂ ਕੱਲ ਬੁਲਟ ਇਸਤੇਮਾਲ ਕੀਤੀ ਹੈ, ਜਿਵੇਂ ਸਿੱਧੀਆਂ ਗੋਲੀਆਂ ਮਾਰੀਆਂ ਵਾ, ਇਹ ਉਹਦਾ ਰਿਜ਼ਲਟ ਹੈਗਾ ਵਾ ਜੋ ਕੁਝ ਅੱਜ ਹੋਇਆ। ਤੋਂ ਅੱਜ ਇਸ ਸੋਗਮਈ, ਪੂਰੇ ਦੇਸ਼ ਵਿੱਚ ਸੋਗਮਈ ਇੱਕ ਮਾਹੌਲ ਆ। ਇਸ ਦੁਖਦਾਈ ਘਟਨਾ ਤੋਂ ਬਾਅਦ ਲੋਕ ਘਰਾਂ 'ਚ ਰੋ ਰਹੇ ਨੇ। ਸਾਨੂੰ ਪੁਸ਼ਟੀ ਹੈ ਇਸ ਗੱਲ ਦੀ, ਜੋ ਕੁਝ ਹੋਇਆ ਲੋਕਾਂ ਦੇ ਮਨਾਂ 'ਚ ਗੁੱਸਾ ਹੋਰ ਵਧਿਆ ਹੈਗਾ ਵਾ, ਜੋ ਅਸੀਂ ਦੇਖ ਰਹੇ ਹੈਗੇ। ਤੋਂ ਉਸ ਰੋਸ ਨੂੰ ਦੇਖਦਿਆਂ ਹੋਇਆਂ ਸਾਡੇ ਦੋ ਫੋਰਮ, ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਅੱਜ ਇਹ ਐਲਾਨ ਕਰਦਾ ਇਸ ਰੋਸ ਨੂੰ ਦੇਖਦਿਆਂ ਹੋਇਆਂ ਵੀ ਪੂਰੇ ਦੇਸ਼ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲੱਗਣੇ ਚਾਹੀਦੇ ਆ। ਹਰ ਘਰ ਦੇ ਉੱਤੇ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਪਿਆਰ ਕਰਨ ਵਾਲੇ ਆ, ਸਾਰੇ ਪਿਆਰ ਕਰਨ ਵਾਲੇ ਆ, ਉਹ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਾਓ। ਜਿਹੜਾ ਵੀ ਕੋਈ ਵਹੀਕਲ ਆ, ਕਿਸੇ ਕੋਲੇ ਗੱਡੀ ਆ, ਮੋਟਰਸਾਈਕਲ ਆ, ਬੱਸ ਆ, ਟਰੱਕ ਆ, ਜੋ ਵੀ ਆ, ਜਿੰਨੇ ਵੀ ਵਹੀਕਲ ਆ ਆਪਣੇ ਸਾਰੇ ਵਹੀਕਲਾਂ ਤੇ ਇਸ ਕੇਂਦਰ ਨੇ ਜੋ ਜ਼ਬਰ ਢਾਇਆ, ਜਿਵੇਂ ਸਾਡਾ ਸਿੰਘ ਸ਼ਹੀਦ ਕੀਤਾ ਵਾ ਉਹਦੇ ਵਿਰੋਧ ਵਜੋਂ, ਔਰ ਜਿਵੇਂ ਫੱਟੜ ਕੀਤੇ ਆ ਬੰਦੇ, ਜਿਵੇਂ ਜਿਵੇਂ ਸਾਡੀ ਹੱਦ ਚ ਆ ਕੇ ਹਮਲਾ ਕੀਤਾ ਵਾ, ਉਹ ਸਾਰੀ ਗੱਲ ਨੂੰ ਲੈ ਕੇ ਹਰ ਵਹੀਕਲ ਤੇ, ਹਰ ਗੱਡੀ ਤੇ, ਹਰ ਘਰ ਦੇ ਉੱਤੇ ਜਿਹੜਾ ਕਾਲਾ ਝੰਡਾ ਚਾਹੀਦਾ। ਦੂਆ ਘਰਾਂ ਤੇ ਦੁਕਾਨਾਂ ਤੇ ਵੀ, ਹਰ ਇੱਕ ਜਗ੍ਹਾ ਤੇ। ਦੂਸਰਾ, ਇਹ ਤੋਂ ਗਾਹਾਂ ਅਰਥੀ ਫੂਕ ਮੁਜ਼ਾਹਰੇ ਦੇਸ਼ ਦੇ ਹਰੇਕ ਪਿੰਡ 'ਚ, ਕਸਬੇ 'ਚ, ਗਲੀ 'ਚ, ਕੂਚੇ 'ਚ, ਜਿਹੜੇ ਜਮਹੂਰੀਅਤ ਨੂੰ ਪਸੰਦ ਕਰਨ ਵਾਲੇ ਲੋਕ ਨੇ, ਪੂਰੇ ਦੇਸ਼ ਦੇ ਲੋਕ ਨੇ, ਉਹ ਇਹ ਸ਼ੁਰੂ ਕਰਨ। ਇਹ ਸਾਡੀ ਦੋਵਾਂ ਫੋਰਮਾਂ ਦਾ ਅੱਜ ਦਾ ਐਲਾਨ ਆ, ਅਪੀਲ ਆ ਲੋਕਾਂ ਨੂੰ ਵੀ ਇਸ ਰੋਸ ਵਜੋਂ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਸਕੇ। ਇਹ ਅਸੀਂ ਜਿਹੜਾ ਵਿਚਾਰ ਕਰਕੇ ਆਏ ਸੀ।
ਖੜ ਜਾਓ ਯਾਰ, ਇੱਕ ਮਿੰਟ, ਗੱਲ ਪੂਰੀ ਕਰਨ ਸਵਾਲ ਫਿਰ ਕਰ ਲਿਓ।
ਦੂਸਰਾ, ਜਿਵੇਂ ਸਾਡੀ ਟੈਰੀਟਰੀ ਚ ਆ ਕੇ ਕੇਂਦਰ ਨੇ ਹਮਲਾ ਕੀਤਾ, ਸੰਦਾਂ ਦੀ ਭੰਨਤੋੜ ਕੀਤੀ, ਗੱਡੀਆਂ ਭੰਨੀਆਂ, ਇਹ ਸਾਰਾ ਕੁਝ ਹੋਇਆ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਕਰੇ। ਉਹ ਸਾਰੇ ਅਧਿਕਾਰੀ ਜਿਹੜੇ ਅਧਿਕਾਰੀ ਅਗਲੇ ਬੰਨੇ ਆ ਕੇ ਭੰਨਤੋੜ ਕਰਦੇ ਸੀ ਸਾਡੇ ਬੰਦੇ ਨੂੰ ਇੰਜਣ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ, ਉਹਨਾਂ ਦੀ ਸ਼ਨਾਖਤ ਕੀਤੀ ਜਾਵੇ। ਇਹ ਪੰਜਾਬ ਸਰਕਾਰ ਸੁਨਿਸ਼ਚਿਤ ਕਰੇ ਵੀ ਉਹਨਾਂ ਖਿਲਾਫ 302 ਦਾ ਪਰਚਾ ਉਹ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਪੀਸਫੁਲੀ ਢੰਗ ਨਾਲ ਚੱਲਿਆ ਸਾਡਾ, ਅਸੀਂ ਉੱਥੇ ਆਗੂ ਗਏ, ਸਾਡੇ ਤੇ ਵੀ ਬੰਬਾਰੀ ਹੋਈ। ਕੱਲ ਪੰਜਾਬ ਸਰਕਾਰ ਨੇ, ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ, ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ, ਸਾਡੇ ਆਉਣ ਵਾਲੇ ਵਹੀਕਲ ਰੋਕੇ ਆ, ਉਹਦੇ ਅਗਾੜੀ ਜਿਹੜੇ ਆ ਉਹ ਡੰਫਰ ਜਿਹੜੇ ਆ ਉਹ ਡਾਏ ਗਏ ਆ। ਸਥਿਤੀ ਸਪਸ਼ਟ ਕਰੇ ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾ ਗਾ। ਪਿੰਡਾਂ 'ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ, ਅੱਜ ਇਹ ਫੜੇ ਜਾਣੇ, ਗ੍ਰਿਫਤਾਰ, ਅੱਜ ਮੋਰਚਾ ਖਤਮ ਹੋ ਜਾਣਾ। ਇਹ ਅਨਪੁਸ਼ਟ ਖਬਰਾਂ ਜਿਹੜੀਆਂ ਲੋਕਾਂ ਨੇ ਪੁਲਿਸ ਨੂੰ ਜਾ ਕੇ ਦੱਸੀਆਂ। ਪੰਜਾਬ ਸਰਕਾਰ ਵੱਧ ਸੁਚੱਜੇ ਢੰਗ ਨਾਲ ਸਥਿਤੀ ਸਪਸ਼ਟ ਕਰ ਸਕਦੀ ਹੈ ਵੀ ਉਹਨਾਂ ਦਾ ਘੋਲ ਪ੍ਰਤੀ, ਸਾਡੇ ਪ੍ਰਤੀ ਨਜ਼ਰੀਆ ਕੀ ਹੈਗਾ ਵਾ।
Subscribe to One India channel and never miss an update.